ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਆ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ velvet ਕੁੜਤੀ ਦੀ ਆਪਾਂ ਸਟਿਚਿੰਗ ਕਿੱਦਾਂ ਕਰਨੀ ਆ, ਆਪਾਂ ਉਹ ਵੀਡੀਓ ਲੈ ਕੇ ਆਏ ਆ। ਠੀਕ ਹੈ ਜੀ, ਇਹ ਕੁੜਤੀ ਦਾ ਗਲਾ ਆਲਰੇਡੀ ਬਣਿਆ ਹੋਇਆ, ਆਪਾਂ ਇਹਦਾ ਗਲਾ ਕਿੱਦਾਂ ਜੜਨਾ ਉਹ ਵੀ ਤੁਹਾਨੂੰ ਦੱਸਾਂਗੇ। ਠੀਕ ਹੈ, ਤੇ ਆਪਾਂ ਬਾਂਹ ਕਿੱਦਾਂ ਜੜਨੀ ਆ, ਬਾਂਹ ਦੇ ਵਿੱਚ ਜਿਵੇਂ ਹੁਣ ਆਪਣੇ ਘਾਟ ਵੱਧ ਹੋ ਜਾਂਦੀ ਆ, ਆਪਣੀ ਬਾਂਹ ਕਦੇ ਘਟ ਗਈ ਕਦੇ ਵੱਧ ਗਈ, ਆਪਾਂ ਤੁਹਾਨੂੰ ਉਹਦਾ ਵੀ ਸੋਲੂਸ਼ਨ ਦੱਸਾਂਗੇ। ਠੀਕ ਹੈ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਜੀ। ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ।
ਦੇਖੋ, ਇਹ ਸੂਟ ਦਾ ਗਲਾ ਜਿਹੜਾ ਹੈਗਾ ਆਲਰੇਡੀ ਬਣਿਆ ਹੋਇਆ, ਇਹ ਪੈਚ ਵਰਕ ਕੀਤਾ ਹੋਇਆ ਉੱਪਰ। ਹੁਣ ਦੇਖੋ, ਜਦੋਂ ਇੱਦਾਂ ਪੈਚ ਲੱਗਿਆ ਹੁੰਦਾ ਆਪਾਂ ਨੂੰ ਪਿਛਲੇ ਪਾਸੇ ਕੁਛ ਨਹੀਂ ਪਤਾ ਲੱਗਦਾ ਹੈਗਾ ਕਿ ਗਲੇ ਦੀ ਸ਼ੇਪ ਕਿਵੇਂ ਦੀ ਆ, ਠੀਕ ਹੈ। ਹੁਣ ਦੇਖੋ, ਬੈਕ ਵਾਲੀ ਸਾਈਡ ਦੀ ਕੋਈ ਸ਼ੇਪ ਨਹੀਂ ਆ ਰਹੀ ਕਿਉਂਕਿ ਇਹ ਪੈਚ ਲੱਗਿਆ ਹੋਇਆ ਉੱਪਰ। ਮੈਂ ਤੁਹਾਨੂੰ ਇੱਕ ਟ੍ਰਿਕ ਦੱਸੂੰਗੀ ਕਿ ਕਿਵੇਂ ਤੁਸੀਂ ਪੈਚ ਵਾਲੇ ਗਲੇ ਨੂੰ ਸ਼ੇਪ ਦੇ ਕੇ ਆਸਾਨੀ ਨਾਲ ਤੁਸੀਂ ਜੜ ਸਕਦੇ ਹੋ। ਤੁਸੀਂ ਕੀ ਕਰਨਾ, ਫਿਰਕੀ ਦੇ ਵਿੱਚ ਨੀਚੇ ਅਲੱਗ ਕਲਰ ਦਾ ਧਾਗਾ ਪਾਉਣਾ ਤੇ ਫਿਰ ਇਹਦੇ ਉੱਪਰਲੇ ਪਾਸੇ ਸ਼ੇਪ 'ਚ ਸਿਲਾਈ ਲਗਾਉਣੀ ਆ, ਠੀਕ ਹੈ। ਫਿਰ ਉਹ ਧਾਗਾ ਜਿਹੜਾ ਹੈਗਾ ਇੱਧਰ ਵਾਲੀ ਸਾਈਡ ਆ ਜਾਊਗਾ ਤੇ ਆਪਾਂ ਨੂੰ ਸ਼ੇਪ ਦਾ ਪੂਰਾ ਪਤਾ ਲੱਗ ਜੂ। ਤੁਸੀਂ ਫਿਰਕੀ 'ਚ ਨੀਚੇ ਅਲੱਗ ਕਲਰ ਦਾ ਧਾਗਾ ਪਾਉਣਾ, ਠੀਕ ਹੈ। ਤੁਸੀਂ ਇੱਦਾਂ ਜਿਹੜੇ ਸਿੱਪੀਆਂ ਵਗੈਰਾ ਹੈਗੀਆਂ ਨੇ ਪਹਿਲਾਂ ਇਹਨਾਂ ਨੂੰ ਉਤਾਰ ਲਓ ਤਾਂ ਕਿ ਤੁਹਾਡੀ ਸੂਈ ਵਗੈਰਾ ਨਾ ਟੁੱਟੇ। ਹੁਣ ਮੈਂ ਨੀਚੇ ਦੇਖੋ ਅਲੱਗ ਕਲਰ ਦਾ ਧਾਗਾ ਪਾ ਲਿਆ। ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆ, ਹੁਣ ਮੈਂ ਪਹਿਲਾਂ ਇਹ ਤੇ ਸਿੰਪਲ ਸਿਲਾਈ ਲਗਾ ਲੂੰਗੀ। ਮੈਂ ਹਜੇ ਗਲਾ ਜੜਿਆ ਨਹੀਂ ਹੈਗਾ, ਸਿਰਫ ਇਹ ਫਰੰਟ ਵਾਲੇ ਕੁੜਤੀ ਦਾ ਕੱਪੜਾ, ਠੀਕ ਹੈ, ਉਹਦੇ ਉੱਪਰ ਮੈਂ ਇੱਦਾਂ ਜਿਵੇਂ ਜਿਵੇਂ ਸ਼ੇਪ ਸੀ ਸਿਲਾਈ ਲਗਾ ਲਈ। ਦੇਖੋ, ਹੁਣ ਇਹ ਜਿਹੜੀ ਸ਼ੇਪ ਹੈਗੀ ਆ ਉਹ ਦੂਸਰੇ ਵਾਲੇ ਪਾਸੇ ਆ ਗਈ ਅਲੱਗ ਧਾਗੇ ਦੀ। ਹੁਣ ਸਾਨੂੰ ਸ਼ੇਪ ਜਿਹੜੀ ਹੈਗੀ ਉਹ ਕਲੀਅਰ ਦਿਖਾਈ ਦੇ ਰਹੀ ਆ, ਠੀਕ ਹੈ ਜੀ। ਮੈਂ ਇਹ ਤੇ ਬੁਕਰਮ ਵਗੈਰਾ ਤਾਂ ਨਹੀਂ ਜੜੀ ਕਿਉਂਕਿ ਇਹ ਨਾ ਬਹੁਤ ਹੀ ਮੋਟਾ ਕੱਪੜਾ, ਇੱਕ ਤਾਂ ਵੈਲਵਟ ਹੋ ਗਿਆ, ਉੱਪਰੋਂ ਪੈਚ ਲੱਗਿਆ ਹੋਇਆ, ਇਸ ਲਈ ਮੈਂ ਤੇ ਕੱਪੜਾ ਹੀ ਜੜੂੰਗੀ ਕਿਉਂਕਿ ਇਹ ਬਹੁਤ ਪਹਿਲਾਂ ਹੀ ਬਹੁਤ ਮੋਟਾ ਹੈਗਾ ਕੱਪੜਾ, ਬੁਕਰਮ ਨਾਲ ਹੋਰ ਮੋਟਾ ਹੋ ਜਾਣਾ ਸੀ, ਠੀਕ ਹੈ। ਤੇ ਦੇਖੋ, ਆਪਾਂ ਇੱਦਾਂ ਕੱਪੜਾ ਰੱਖ ਲੈਣਾ ਗਲੇ ਦੇ ਨੀਚੇ, ਠੀਕ ਹੈ। ਜਿਵੇਂ ਜਿਵੇਂ ਹੁਣ ਸ਼ੇਪ ਹੈਗੀ ਆ, ਇਹ ਕੱਪੜਾ ਜਿਹੜਾ ਹੈਗਾ ਨੀਚੇ ਵਾਲਾ ਉਹ ਗਲੇ ਤੋਂ ਆਪਣੇ ਤੋਂ ਵੱਡਾ ਹੋਣਾ ਚਾਹੀਦਾ, ਦੋਨੋਂ ਸਾਈਡ 3-3 4-4 ਇੰਚ, ਠੀਕ ਹੈ ਜੀ। ਹੁਣ ਇਹਦਾ ਬਰੋਡ ਹੈਗਾ ਜੀ ਗਲਾ 6 ਇੰਚ, ਠੀਕ ਹੈ। ਤੁਸੀਂ ਇਸ ਤੋਂ ਜ਼ਿਆਦਾ ਰੱਖੋ ਜਿਹੜਾ ਨੀਚੇ ਵਾਲਾ ਕੱਪੜਾ ਹੈਗਾ। ਹੁਣ ਜਿੱਥੇ ਇੱਥੇ ਆਪਣੀ ਸਿਲਾਈ ਲੱਗੀ ਹੋਈ ਆ ਅਲੱਗ ਧਾਗੇ ਦੀ, ਤੁਸੀਂ ਉਵੇਂ ਸ਼ੇਪ 'ਚ ਇੱਥੇ ਸਿਲਾਈ ਲਗਾ ਲਓ, ਇਹਨਾਂ ਨੂੰ ਅਟੈਚ ਕਰ ਲਓ ਨੀਚੇ ਵਾਲੇ ਕੱਪੜੇ ਨੂੰ ਔਰ ਸ਼ਰਟ ਵਾਲੇ ਕੱਪੜੇ ਨੂੰ, ਠੀਕ ਹੈ। ਜਿਵੇਂ ਜਿਵੇਂ ਸ਼ੇਪ ਹੈਗੀ ਇਹਦੀ ਤੁਸੀਂ ਉਵੇਂ ਉਵੇਂ ਮਸ਼ੀਨ ਚਲਾਉਣੀ ਆ। ਦੇਖੋ, ਨਾਲੇ ਹੁਣ ਆਪਾਂ ਨੂੰ ਸ਼ੇਪ ਦਿਖ ਰਹੀ ਹੈ ਇਹਦੀ ਸਾਰੀ ਵੀ ਕਿਵੇਂ ਦੀ ਸ਼ੇਪ ਹੈ ਆ ਗਈ ਇਹਦੀ, ਹਨਾ। ਤੇ ਆਪਣਾ ਗਲਾ ਜਿਹੜਾ ਹੈਗਾ ਉਹ ਫਿਨਿਸ਼ਿੰਗ ਨਾਲ ਬਣ ਕੇ ਰੈਡੀ ਹੋ ਜਾਊਗਾ। ਨਹੀਂ ਤਾਂ ਪੈਚ ਵਾਲੇ ਸੂਟ ਦੇ ਵਿੱਚ ਦੂਸਰੀ ਸਾਈਡ ਪਤਾ ਨਹੀਂ ਲੱਗਦਾ ਹੁੰਦਾ ਵੀ ਸ਼ੇਪ ਕਿੱਦਾਂ ਦੀ ਆ। ਤੁਸੀਂ ਹੁਣ ਇਹਨੂੰ ਜਿਵੇਂ ਜਿਵੇਂ ਸ਼ੇਪ ਆ ਗਲੇ ਦੀ ਉਵੇਂ ਉਵੇਂ ਕੱਟ ਲਓ। ਦੇਖੋ, ਜਿਹੜਾ ਇਹ ਸੈਂਟਰ ਵਾਲਾ ਆਪਣੇ ਗਲੇ ਦੀ ਸ਼ੇਪ ਆ ਨਾ, ਤੁਸੀਂ ਇਹਨੂੰ ਬਹੁਤ ਧਿਆਨ ਨਾਲ ਕੱਟਣਾ, ਠੀਕ ਹੈ। ਨਾ ਤਾਂ ਤੁਸੀਂ ਸਿਲਾਈ ਕੱਟਣੀ ਆ ਤੇ ਇਹਨੂੰ ਪੂਰੀ ਤਰ੍ਹਾਂ ਐਂਡ ਤੱਕ ਕੱਟਣਾ, ਸਿਰਫ ਸਿਲਾਈ ਨਹੀਂ ਕੱਟਣੀ ਚਾਹੀਦੀ। ਤੁਸੀਂ ਇੱਦਾਂ ਮਰੋੜ ਲਓ ਇਹਨੂੰ, ਫਿਰ ਕੀ ਹੁੰਦਾ ਇਹਦੀ ਫਿਨਿਸ਼ਿੰਗ ਵਧੀਆ ਆ ਜਾਂਦੀ ਹੁੰਦੀ ਹੈ, ਚੰਗੀ ਤਰ੍ਹਾਂ ਨਿਕਲ ਕੇ ਆਊਗਾ ਬਾਹਰ, ਠੀਕ ਹੈ ਜੀ।
ਤੇ ਦੇਖੋ ਹੁਣ ਆਪਾਂ ਜਦੋਂ ਦੂਸਰੇ ਪਾਸੇ ਇਹਨੂੰ ਫੋਲਡ ਕਰਾਂਗੇ, ਬਹੁਤ ਹੀ ਫਿਨਿਸ਼ਿੰਗ ਨਾਲ ਆ ਜਾਊਗਾ, ਠੀਕ ਹੈ। ਹੁਣ ਮੈਂ ਤੁਹਾਨੂੰ ਪਹਿਲਾਂ ਜਿਹੜੀ ਇਹ ਪੱਟੀ ਹੈਗੀ ਆਪਾਂ ਲਾਈ ਆ ਉਹ ਕੱਟਣੀ ਆ ਆਪਾਂ, ਉਹਨੂੰ ਇੱਕ ਇੱਕ ਸਵਾ ਸਵਾ ਇੰਚ ਤੁਸੀਂ ਇੱਦਾਂ ਰੱਖ ਲਓ ਤੇ ਬਾਕੀ ਜਿਹੜੀ ਹੈਗੀ ਆ ਉਹਨੂੰ ਸਾਰੀ ਨੂੰ ਕੱਟ ਦਿਓ, ਠੀਕ ਹੈ। ਕੱਪੜੇ ਨੂੰ ਜਿਵੇਂ ਜਿਵੇਂ ਸ਼ੇਪ ਹੈਗੀ ਆ ਗਲੇ ਦੀ ਉਸੇ ਹਿਸਾਬ ਨਾਲ ਤੁਸੀਂ ਪੱਟੀ ਨੂੰ ਕੱਟ ਲਓ ਰਾਊਂਡ ਘੁਮਾ ਕੇ, ਠੀਕ ਹੈ। ਤੁਹਾਡਾ ਨੀਚੇ ਵਾਲਾ ਕੱਪੜਾ ਨਹੀਂ ਕੱਟਣਾ ਚਾਹੀਦਾ। ਦੇਖੋ ਮੈਂ ਇੱਦਾਂ ਇੱਕ ਇੱਕ ਸਵਾ ਸਵਾ ਇੰਚ ਰੱਖ ਲਈ ਆ ਇਹ ਪੱਟੀ ਤੇ ਇਹਦੇ ਕੱਟ ਲਗਾ ਲਏ ਨੇ, ਠੀਕ ਹੈ। ਤੁਸੀਂ ਕੱਟ ਨੇ ਜਿਹੜੇ ਉਹ ਸਿਲਾਈ ਨਹੀਂ ਕੱਟਣੀ ਚਾਹੀਦੀ ਤੁਹਾਡੀ। ਹੁਣ ਦੇਖੋ ਦੂਸਰੀ ਵਾਲੀ ਸਾਈਡ ਇਹਨੂੰ ਆਪਾਂ ਇੱਦਾਂ ਫੋਲਡ ਕਰਾਂਗੇ ਤੇ ਇਹ ਬਹੁਤ ਆਸਾਨੀ ਨਾਲ ਫੋਲਡ ਹੋ ਜਾਊਗਾ ਤੇ ਤੁਸੀਂ ਇਹ ਤੇ ਉੱਪਰ ਦਬਵੀਂ ਸਿਲਾਈ ਲਗਾ ਲਓ, ਠੀਕ ਹੈ ਜੀ। ਦੇਖੋ ਜਦੋਂ ਆਪਾਂ ਦਬਵੀਂ ਸਿਲਾਈ ਮਾਰਨੀ ਆ ਤਾਂ ਆਪਾਂ ਪੂਰੀ ਫਿਨਿਸ਼ਿੰਗ ਨਾਲ ਮਾਰਨੀ ਆ। ਕੱਪੜੇ ਨੂੰ ਤੁਸੀਂ ਅੰਦਰ ਵਾਲੀ ਸਾਈਡ ਕਰਦੇ ਜਾਣਾ, ਜਿਹੜੀ ਆਪਣਾ ਕੱਪੜਾ ਲਗਾਇਆ ਹੋਇਆ ਨੀਚੇ, ਤੇ ਜਿਹੜੇ ਇਹਦੇ ਕੋਨੇ ਹੈਗੇ ਨੇ ਤੁਸੀਂ ਚੰਗੀ ਤਰ੍ਹਾਂ ਕੱਢ ਲੈਣੇ ਨੇ ਜਿੱਥੇ ਆਪਣੇ ਸੈਂਟਰ ਦੇ ਵਿੱਚ ਕੱਟ ਬਣਿਆ ਹੋਇਆ ਗਲੇ ਦੇ, ਠੀਕ ਹੈ। ਜਦੋਂ ਤੁਸੀਂ ਇਹ ਕੋਨਿਆਂ ਨੂੰ ਚੰਗੀ ਤਰ੍ਹਾਂ ਕੱਢੋਗੇ ਫੇਰ ਹੀ ਗਲੇ ਦੀ ਜਿਹੜੀ ਹੈਗੀ ਆ ਉਹ ਫਿਨਿਸ਼ਿੰਗ ਚੰਗੀ ਤਰ੍ਹਾਂ ਆਊਗੀ। ਦੇਖੋ ਜਿਵੇਂ ਜਿਵੇਂ ਸ਼ੇਪ ਬਣੀ ਹੋਈ ਆ ਗਲੇ ਦੀ, ਆਪਾਂ ਉੱਪਰ ਦਬਵੀਂ ਸਿਲਾਈ ਲਗਾ ਲਈ ਹੈ ਤੇ ਤੁਸੀਂ ਦੇਖਿਓ ਕਿੰਨੀ ਫਿਨਿਸ਼ਿੰਗ ਨਾਲ ਆ ਜਾਊਗਾ ਗਲਾ, ਠੀਕ ਹੈ। ਤੇ ਤੁਸੀਂ ਇਹ ਟ੍ਰਿਕ ਅਪਣਾ ਕੇ ਇੱਦਾਂ ਅਲੱਗ ਦੇ ਧਾਗੇ ਨਾਲ ਪਹਿਲਾਂ ਸਿਲਾਈ ਮਾਰ ਲਓ, ਫਿਰ ਜਿਹੜੀ ਤੁਹਾਡੀ ਸ਼ੇਪ ਹੈਗੀ ਉਹ ਦੂਸਰੀ ਵਾਲੀ ਸਾਈਡ ਵੀ ਆ ਜੂਗੀ ਤੇ ਤੁਹਾਨੂੰ ਗਲਾ ਕਲੀਅਰਲੀ ਦਿਖਣ ਲੱਗ ਜੂਗਾ, ਠੀਕ ਹੈ, ਕਿ ਸ਼ੇਪ ਕੀ ਹੈ ਗਲੇ ਦੀ, ਠੀਕ ਹੈ। ਦੇਖੋ ਜਿਹੜਾ ਆਪਣਾ ਗਲਾ ਹੈਗਾ ਪੂਰੀ ਫਿਨਿਸ਼ਿੰਗ ਨਾਲ ਰੈਡੀ ਹੋ ਗਿਆ ਤੇ ਆਪਾਂ ਧਾਗੇ ਵਗੈਰਾ ਜਿਹੜੇ ਹੈਗੇ ਨੇ ਉਹ ਸਾਰੇ ਕੱਟ ਲਓ। ਗਲਾ ਜਿਹੜਾ ਹੈਗਾ ਇਹ 8 ਇੰਚ ਡੀਪ ਹੈ, ਠੀਕ ਹੈ। ਕਸਟਮਰ ਨੂੰ ਵੱਡਾ ਹੀ ਚਾਹੀਦਾ ਸੀ, ਇਸ ਲਈ ਆਪਾਂ ਨੂੰ ਥੋੜ੍ਹਾ ਜਿਹਾ ਪਲੇਨ ਕੱਪੜਾ ਛੱਡਣਾ ਪਿਆ ਉੱਪਰ, ਠੀਕ ਹੈ। ਤੇ ਹੁਣ ਆਪਾਂ ਇਹਦੇ ਪਲੇਟਾਂ ਪਾਵਾਂਗੇ। ਦੇਖੋ ਪਲੇਟਾਂ ਪਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹਨਾ, ਪਹਿਲਾਂ ਜਿੱਥੇ ਜਿੱਥੇ ਤੁਹਾਡੀ ਪਲੇਟ ਪਈ ਹੋਈ ਉੱਥੋਂ ਆ ਸਾਰੇ ਸਿਤਾਰੇ ਜੇ ਲਾਹ ਲਓ, ਠੀਕ ਹੈ, ਨਹੀਂ ਤਾਂ ਤੁਹਾਡੀ ਸੂਈ ਟੁੱਟਣ ਦੇ ਚਾਂਸਸ ਹੁੰਦੇ ਨੇ, ਠੀਕ ਹੈ। ਮੈਂ ਸਾਰੇ ਸਿਤਾਰੇ ਜੇ ਉਤਾਰ ਲਏ ਇਹਦੇ ਉੱਪਰ ਵਾਲੇ ਤੇ ਹੁਣ ਮੈਂ ਇਹ ਤੇ ਪਲੇਟਸ ਪਾਉਂਗੀ ਇੱਦਾਂ ਗੁਲਾਈ ਦੀ ਸ਼ੇਪ 'ਚ। ਮੇਰੀ ਪਲੇਟ ਜਿਹੜੀ ਹੈਗੀ ਆ ਉਹ ਆਪਾਂ 11.5 ਇੰਚ ਤੇ ਪਾਈ ਹੋਈ ਆ। ਦੇਖੋ ਮੈਂ ਤੁਹਾਨੂੰ ਨਾਪ ਕੇ ਦਿਖਾਉਂਦੀ ਹਾਂ, 11.5 ਇੰਚ ਤੇ ਪਲੇਟ ਪਾਈ ਹੋਈ ਆ ਤੇ ਇਹ ਪਲੇਟ ਜਿਹੜੀ ਹੈਗੀ ਆ 7.5 ਇੰਚ ਲੰਬੀ ਆ ਔਰ ਦੋਨਾਂ ਪਲੇਟਾਂ ਦੇ ਵਿਚਲਾ ਜਿਹੜਾ ਗੈਪ ਹੈਗਾ ਉਹ ਆਪਣਾ 8 ਇੰਚ ਦਾ, ਠੀਕ ਹੈ ਜੀ। ਤੁਸੀਂ ਇੱਦਾਂ ਜੇ ਪਲੇਟਾਂ ਪਾਉਣੀਆਂ ਤਾਂ 8 ਇੰਚ ਦੇ ਗੈਪ ਤੇ ਪਾ ਸਕਦੇ ਹੋ। ਤੇ ਹੁਣ ਦੇਖੋ ਆਪਾਂ ਦੂਸਰੇ ਪਾਸੇ ਪਲੇਟ ਪਾਵਾਂਗੇ। ਇੱਧਰ ਵੀ ਮੈਂ ਜਿਹੜੇ ਸਿੱਧੇ ਪਾਸੇ ਸਿਤਾਰੇ ਵਗੈਰਾ ਲੱਗੇ ਹੋਏ ਨੇ ਮੈਂ ਸਾਰੇ ਉਤਾਰ ਲਏ ਤਾਂ ਕਿ ਮੇਰੀ ਸੂਈ ਵਗੈਰਾ ਨਾ ਟੁੱਟੇ। ਤੇ ਇੱਦਾਂ ਤੁਸੀਂ ਦੋਨੋਂ ਪਾਸੇ ਪਲੇਟਾਂ ਪਾ ਲੈਣੀਆਂ ਨੇ ਪਹਿਲਾਂ। ਹੁਣ ਦੇਖੋ ਜਿਹੜਾ ਆਪਾਂ ਫਰੰਟ ਵਾਲਾ ਗਲਾ ਜੜਿਆ, ਤੁਸੀਂ ਚਾਹੋ ਤਾਂ ਇਹਨੂੰ ਇੱਦਾਂ ਚੌੜਾ ਫੋਲਡ ਕਰਕੇ, ਠੀਕ ਹੈ, ਪਹਿਲਾਂ ਕੱਚਾ ਕਰ ਸਕਦੇ ਹੋ, ਪਰ ਮੈਂ ਇਹਨੂੰ ਕੱਚਾ ਨਹੀਂ ਕਰੂੰਗੀ ਕਿਉਂਕਿ ਇਹ ਵੈਲਵਟ ਦਾ ਸੂਟ ਆ, ਫਿਰ ਨਾ ਦੂਸਰੇ ਸਾਈਡ ਤੇ ਨਿਸ਼ਾਨ ਪੈ ਜਾਂਦੇ ਨੇ ਜਦੋਂ ਆਪਾਂ ਕੱਚਾ ਕੀਤਾ ਹੁੰਦਾ। ਇਸੇ ਲਈ ਮੈਂ ਇਹਨੂੰ ਇੱਦਾਂ ਹੀ ਤਰਪਾਈ ਕਰ ਲੂੰਗੀ। ਜੇ ਤੁਹਾਡਾ ਸੂਟ ਹੋਰ ਕੱਪੜੇ ਦਾ ਤਾਂ ਤੁਸੀਂ ਉਹਨੂੰ ਪਹਿਲਾਂ ਕੱਚਾ ਕਰ ਲਓ, ਫਿਰ ਉਹ 'ਤੇ ਤਰਪਾਈ ਕਰ ਲਓ। ਦੇਖੋ ਜਦੋਂ ਫਰੰਟ ਵਾਲਾ ਗਲਾ ਪਹਿਲਾਂ ਹੀ ਬਣਿਆ ਹੋਵੇ ਤਾਂ ਆਪਾਂ ਬੈਕ ਵਾਲਾ ਗਲਾ ਕਿਵੇਂ ਕਟਿੰਗ ਕਰਨਾ। ਤੁਸੀਂ ਪਹਿਲਾਂ ਦੇਖੋ ਇੱਦਾਂ ਮੋਢੇ ਨੂੰ ਇਹਦੇ ਉੱਪਰ ਰੱਖਣਾ, ਜਿਹੜੀ ਆਪਣਾ ਤੀਰਾ ਹੈਗਾ ਮੂਹਰਲੇ ਪੱਲੇ ਦਾ, ਉਹਨੂੰ ਇੱਦਾਂ ਰੱਖ ਕੇ ਪੈਰ ਪੈਰ ਦਾ ਨਿਸ਼ਾਨ ਲਗਾ ਲੈਣਾ ਪਹਿਲਾਂ ਸਲਾਈਆਂ ਵਾਸਤੇ।
ਕਿਉਂਕਿ ਆਪਣਾ ਜਿਹੜਾ ਗਲਾ ਹੈਗਾ ਉਹ ਜੜਿਆ ਜਾਣਾ ਹਜੇ ਬੈਕ ਵਾਲਾ। ਆਪਾਂ ਸਿਲਾਈ ਦਾ ਰੱਖ ਕੇ ਉਸ ਤੋਂ ਬਾਅਦ ਇਹਨੂੰ ਇਹਦੇ ਉੱਪਰ ਰੱਖ ਕੇ ਨਾਪ ਕੇ ਫਿਰ ਆਪਾਂ ਨਿਸ਼ਾਨ ਲਗਾ ਲਓ, ਠੀਕ ਆ। ਹੁਣ ਆਪਾਂ ਇੰਨੀ ਇੰਨੀ ਗਲੇ ਦੀ ਕਟਿੰਗ ਕਰਾਂਗੇ। ਹੁਣ ਜਿਹੜੀ ਆਪਣੀ ਉੱਪਰ ਮੋਢੇ ਵਾਲੀ ਜਿਹੜੀ ਉੱਪਰਲੀ ਪੱਟੀ ਹੈਗੀ ਆ, ਉਹ ਆਪਣੀ ਸੇਮ ਰਹਿ ਜੂਗੀ ਦੋਨਾਂ ਦੀ। ਤੇ ਗਲਾ ਜਿਹੜਾ ਡੀਪ ਹੈਗਾ ਜੀ ਉਹ 7 ਇੰਚ ਆ, ਤੇ ਬਰੋਡ ਤਾਂ ਆਪਾਂ ਫਿਰ ਮੂਰਲੇ ਦੇ ਹਿਸਾਬ ਨਾਲ ਹੀ ਰੱਖਣਾ, ਠੀਕ ਆ। ਉਹ ਹੈਗਾ ਸੀ ਆਪਣਾ 3 ਇੰਚ ਸੀਗਾ ਤੇ ਆਪਾਂ ਏਦਾਂ 3 2.75 ਇੰਚ ਤੇ ਕਟਿੰਗ ਕਰ ਲਈ ਹੈ ਇਹਦੀ। 2.75 ਤੇ ਕਰ ਲਓ, ਫਿਰ ਸਿਲਾਈ ਚ ਆ ਜਾਊਗਾ ਤੇ 3 ਹੀ ਰਹਿ ਜਾਊਗਾ ਉਹ, ਠੀਕ ਹੈ। ਤੇ ਦੇਖੋ ਗੁਲਾਈ ਜਿਹੜੀ ਹੈਗੀ ਆ ਤੁਸੀਂ ਜ਼ਿਆਦਾ ਡੀਪ ਨਹੀਂ ਦੇਣੀ ਹੈਗੀ, ਏਦਾਂ ਹੀ ਦੇਣੀ ਆ ਜਿਵੇਂ ਮੈਂ ਦਿੱਤੀ ਆ, ਕਿਉਂਕਿ ਫਿਰ ਨਾ ਗਲਾ ਪਾਉਣ ਤੋਂ ਬਾਅਦ ਫੈਲਣ ਲੱਗ ਜਾਂਦਾ। ਤੁਸੀਂ ਏਦਾਂ ਜਿਹੜੀ ਗੁਲਾਈ ਹੈਗੀ ਆ ਉਹ ਮਾਈਨਰ ਜਿਹੀ ਰੱਖਣੀ ਆ, ਠੀਕ ਆ। ਤੇ ਜਦੋਂ ਆਪਾਂ ਕਟਿੰਗ ਕਰਨੀ ਆ, ਆਪਾਂ ਮੋਢੇ ਵਾਲੀ ਸਾਈਡ ਨੂੰ ਚੌੜਾ ਨਹੀਂ ਕੱਟ ਕਰਨਾ ਹੈਗਾ, ਬਸ ਏਦਾਂ ਸਿੱਧਾ ਜਿਹਾ ਹੀ ਕੱਟ ਕਰਨਾ ਹੁੰਦਾ ਅੰਦਰ ਵਾਲੀ ਸਾਈਡ ਨੂੰ। ਦੇਖੋ ਜੇ ਤੁਸੀਂ ਇਹ ਗਲਾ ਜ਼ਿਆਦਾ ਚੌੜਾ ਕਰ ਦੋਗੇ ਫਿਰ ਵੀ ਤੁਹਾਡੇ ਮੋਢੇ ਗਿਰਨ ਦੇ ਜਿਹੜੇ ਹੁੰਦੇ ਨੇ ਚਾਂਸਸ ਹੁੰਦੇ ਨੇ ਬਹੁਤ। ਹੁਣ ਦੇਖੋ ਮੈਂ ਜਿਹੜੀ ਗੁਲਾਈ ਹੈਗੀ ਆ ਉਹ ਜ਼ਿਆਦਾ ਡੀਪ ਨਹੀਂ ਪਾਈ ਹੈਗੀ ਔਰ ਚੌੜੀ ਵੀ ਨਹੀਂ ਪਾਈ ਹੈਗੀ, ਨਹੀਂ ਤਾਂ ਇਹ ਫੈਲਣ ਲੱਗ ਜਾਂਦਾ ਫਿਰ, ਠੀਕ ਹੈ।
ਇਹ ਅੰਦਰ ਵਾਲੀ ਸਾਈਡ
ਤੁਸੀਂ ਮਾਈਨਰ ਜਿਹੀ ਹੀ ਚੌੜਾਈ ਰੱਖਣੀ ਹੈ ਇਹਦੀ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਇਹਨੂੰ ਆਪਾਂ ਕੱਪੜੇ ਤੇ ਜੜ ਲਵਾਂਗੇ, ਕਿਉਂਕਿ ਨਾ ਬਹੁਤ ਮੋਟਾ ਕੱਪੜਾ ਵੈਲਵਟ ਦਾ ਤੇ ਔਰੇਬ ਲੀਰ ਜਿਹੜੀ ਹੈਗੀ ਹੈ ਤੇ ਠੀਕ ਨਹੀਂ ਆਉਂਦੀ ਹੈਗੀ, ਇਸ ਲਈ ਮੈਂ ਇਹਦੇ ਨੀਚੇ ਕੱਪੜਾ ਰੱਖ ਲਿਆ ਤੇ ਉੱਪਰ ਆਪਣਾ ਸ਼ਰਟ ਦਾ ਪੀਸ ਰੱਖ ਲਿਆ।
ਆਪਣੇ ਕੋਲ ਰੇਪ ਦੀ ਹੈਗੀ, ਇਸ ਲਈ ਮੈਂ ਇਹਨੂੰ ਉੱਪਰ ਰੱਖ ਲਵਾਂਗੀ ਤੇ ਲਵਾਂਗੇ
ਤੇ ਜਿਵੇਂ ਜਿਵੇਂ ਗਲੇ ਦੀ ਸ਼ੇਪ ਹੈਗੀ ਆਪਾਂ ਇਹ ਤੇ ਸਿਲਾਈ ਲਾ ਲਾਂਗੇ, ਠੀਕ ਹੈ। ਤੇ ਬਾਅਦ ਚੋਂ ਆਪਾਂ ਪੱਟੀ ਕੱਟ ਕਰ ਲਵਾਂਗੇ। ਇਹ ਗਲਾ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਬਣਦਾ, ਜਿਨ੍ਹਾਂ ਨੂੰ ਅਰੇਬ ਲੀਰ ਨਹੀਂ ਲਾਉਣੀ ਆਉਂਦੀ ਹੈਗੀ ਉਹ ਇਦਾਂ ਕਰ ਸਕਦੇ ਨੇ। ਤੇ ਮੇਰੇ ਕੱਪੜੇ ਦੇ ਵਿੱਚ ਜੋੜ ਵੀ ਸੀਗਾ ਤੇ ਔਰੇਬ ਲੀਰ ਮੈਂ ਕੱਟੀ ਵੀ ਨਹੀਂ ਹੈਗੀ ਕਿਉਂਕਿ ਮੋਟਾ ਬਹੁਤ ਆ ਕੱਪੜਾ ਇਹ। ਤੇ ਦੇਖੋ ਤੁਸੀਂ ਇਦਾਂ ਪੌਣਾ ਪੌਣਾ ਕੁ ਇੰਚ ਰੱਖ ਕੇ ਕੱਪੜਾ ਬਾਕੀ ਸਾਰਾ ਕੱਟ ਦਿਓ, ਠੀਕ ਹੈ। ਫਿਰ ਜਿਹੜਾ ਤੁਹਾਡਾ ਗਲਾ ਹੈਗਾ ਉਹ ਵਧੀਆ ਫਿਨਿਸ਼ਿੰਗ ਦੇ ਵਿੱਚ ਫੋਲਡ ਹੋ ਜਾਊਗਾ। ਜਿਹੜਾ ਨੀਚੇ ਕੱਪੜਾ ਰੱਖਿਆ ਪਹਿਲਾਂ ਤੁਸੀਂ ਉਹਦੀ ਪੂਰੀ ਫਿਨਿਸ਼ਿੰਗ ਕਰ ਲਓ, ਜਿੰਨੇ ਜਿੰਨੇ ਇੰਚ ਤੁਹਾਨੂੰ ਚਾਹੀਦਾ, ਠੀਕ ਹੈ, ਘੱਟ ਵੱਧ ਨਾ ਹੋਵੇ ਬਸ ਤੁਹਾਡਾ ਕੱਪੜਾ। ਤੇ ਫਿਰ ਬਾਅਦ ਚੋਂ ਤੁਸੀਂ ਇਹਤੇ ਕੱਟ ਲਗਾ ਲਓ, ਫਿਰ ਇਹ ਆਸਾਨੀ ਨਾਲ ਹੀ ਫੋਲਡ ਹੋ ਜਾਊਗਾ ਦੂਸਰੀ ਵਾਲੀ ਸਾਈਡ। ਤੇ ਫਿਰ ਆਪਾਂ ਇਹ ਤੇ ਦਬਵੀਂ ਸਿਲਾਈ ਲਗਾ ਲਾਂਗੇ। ਤੁਸੀਂ ਜਿਹੜਾ ਲੀਰ ਲਗਾਈ ਆਪਾਂ ਨੀਚੇ ਉਹਨੂੰ ਪਹਿਲਾਂ ਬਾਹਰ ਵਾਲੇ ਪਾਸੇ ਕੱਢ ਲਓ ਤੇ ਫਿਰ ਉਹਦੇ ਉੱਪਰ ਸਿਲਾਈ ਲਗਾਓ, ਠੀਕ ਹੈ ਜੀ। ਤੇ ਆਪਾਂ ਇਹਨੂੰ ਦਬਵੀਂ ਸਿਲਾਈ ਜ਼ਰੂਰ ਮਾਰਨੀ ਹੁੰਦੀ ਹੈ ਤਾਂ ਕਿ ਜਿਹੜਾ ਆਪਣਾ ਗਲਾ ਹੈਗਾ ਉਹ ਫਿਨਿਸ਼ਿੰਗ ਨਾਲ ਫੋਲਡ ਹੋ ਜਾਵੇ। ਤੁਸੀਂ ਇਹ ਸਿਲਾਈ ਕੱਪੜੇ ਤੇ ਨਹੀਂ ਚਲਾਉਣੀ ਹੈਗੀ, ਆਪਣੇ ਸੂਟ ਵਾਲੇ ਤੇ, ਜਿਹੜਾ ਆਪਾਂ ਲੀਰ ਲਗਾਈ ਆ ਉਹ ਤੇ ਚਲਾਉਣੀ ਆ। ਤੇ ਦੇਖੋ ਫਿਰ ਤੁਸੀਂ ਇਹਨੂੰ ਜਿੰਨਾ ਜਿੰਨਾ ਚੌੜਾ ਰੱਖਣਾ ਇਹਦੇ ਉਹਨੂੰ ਕੱਚਾ ਕਰ ਲਓ, ਠੀਕ ਹੈ। ਤੇ ਜੇ ਇਹ ਆਸਾਨੀ ਨਾਲ ਹੀ ਫੋਲਡ ਹੋ ਜੂ, ਜਿੰਨਾ ਜਿੰਨਾ ਤੁਹਾਨੂੰ ਚੌੜਾ ਚਾਹੀਦਾ ਤੁਸੀਂ ਇਹਨੂੰ ਰੱਖ ਲਓ ਉਸ ਹਿਸਾਬ ਨਾਲ, ਠੀਕ ਹੈ। ਹੁਣ ਦੇਖੋ ਮੇਰਾ ਕੱਪੜਾ ਜਿਹੜਾ ਹੈਗਾ ਸੀਗਾ ਉਹ ਬਹੁਤ ਮੋਟਾ ਤੇ ਬੁਕਰਮ ਵਾਂਗੂ ਹੀ ਹੋ ਗਿਆ ਮੇਰਾ ਗਲਾ, ਤੇ ਇਹ ਤੇ ਬੁਕਰਮ ਲਾਉਣ ਦੀ ਲੋੜ ਨਹੀਂ ਹੈਗੀ ਸੀਗੀ, ਵੈਲਵਟ ਦਾ ਸੂਟ ਸੀਗਾ ਕਿਉਂਕਿ ਇਹ। ਤੇ ਦੇਖੋ ਜਿਹੜਾ ਮੇਰਾ ਗਲਾ ਹੈਗਾ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਜਾਊਗਾ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਗਲਾ ਜਿਹੜਾ ਹੈਗਾ ਉਹ ਪੂਰੀ ਫਿਨਿਸ਼ਿੰਗ ਦੇ ਨਾਲ ਆਪਣਾ ਆ ਗਿਆ। ਤੇ ਜਦੋਂ ਆਪਾਂ ਇਹ ਤੇ ਤਰਪਾਈ ਕਰਾਂਗੇ ਤਾਂ ਹੋਰ ਵੀ ਫਿਨਿਸ਼ਿੰਗ ਆ ਜਾਊਗੀ, ਠੀਕ ਹੈ ਜੀ। ਤੁਸੀਂ ਕੱਚਾ ਕਰ ਸਕਦੇ ਹੋ ਜੇ ਕਰਨਾ ਤਾਂ, ਉਹ ਮੈਂ ਤੁਹਾਨੂੰ ਕੱਚਾ ਕਰਕੇ ਦਿਖਾਇਆ। ਵੈਸੇ ਮੈਂ ਵੈਲਵਟ ਦੇ ਸੂਟ ਜਿਹੜੇ ਹੁੰਦੇ ਨੇ ਉਹ ਕੱਚੇ ਨਹੀਂ ਕਰਦੀ ਹੁੰਦੀ ਹੈਗੀ।
ਤੇ ਹੁਣ ਆਪਾਂ ਦੇਖੋ ਇਹ ਮੋਢੇ ਅਟੈਚ ਕਰ ਲਵਾਂਗੇ। ਪਹਿਲਾਂ ਆਪਾਂ ਕੀ ਕਰਨਾ, ਜਿਹੜਾ ਆਪਾਂ ਫਰੰਟ ਤੇ ਆਪਾਂ ਕੱਪੜਾ ਲਗਾਇਆ ਸੀਗਾ ਹਨਾ, ਉਹਨੂੰ ਆਪਾਂ ਖੋਲ ਲੈਣਾ ਇੱਦਾਂ ਬਾਹਰ ਵਾਲੀ ਸਾਈਡ ਤੇ ਦੋਨੋਂ ਪੱਲਿਆਂ ਨੂੰ ਇੱਦਾਂ ਜੋੜ ਕੇ ਰੱਖ ਲੈਣਾ। ਤੁਸੀਂ ਜਿਹੜਾ ਫਰੰਟ ਵਾਲਾ ਗਲਾ ਹੈਗਾ ਉਹਨੂੰ ਬਾਹਰ ਵਾਲੀ ਸਾਈਡ ਕੱਢ ਲੈਣਾ ਇੱਦਾਂ ਕੱਪੜੇ ਨੂੰ, ਠੀਕ ਹੈ। ਫਿਰ ਇਹ ਤੇ ਸਿਲਾਈ ਲਗਾਉਣੀ ਆ। ਦੇਖੋ ਮੈਂ ਬਾਹਰ ਵਾਲੀ ਸਾਈਡ ਤੁਸੀਂ ਇੱਦਾਂ ਕੱਢ ਲੈਣਾ, ਉਸ ਤੋਂ ਬਾਅਦ ਹੀ ਇਹ ਤੇ ਸਿਲਾਈ ਲਗਾਉਣੀ ਆ ਤੁਸੀਂ ਨੇ। ਫਿਰ ਕੀ ਹੋਊਗਾ, ਜਿਹੜਾ ਇਹ ਕੱਪੜਾ ਹੋਊਗਾ ਆਪਾਂ ਇਹ ਸਿਲਾਈ ਦੇ ਮੋਢੇ ਵਾਲੀ ਸਿਲਾਈ ਦੇ ਉੱਪਰ ਫੋਲਡ ਕਰ ਦੇਵਾਂਗੇ ਬਾਅਦ ਚੋਂ। ਤੇ ਤੁਸੀਂ ਇੱਦਾਂ ਦੇਖੋ ਸਿਲਾਈ ਲਗਾ ਲਓ ਇਹ ਤੇ ਇਹਨੂੰ ਐਂਡ ਤੇ ਪੱਕਾ ਜ਼ਰੂਰ ਕਰੋ, ਕਿਉਂਕਿ ਨਾ ਮੋਢੇ ਵਾਲੀ ਸਿਲਾਈ ਜਦੋਂ ਆਪਾਂ ਖੁੱਲ੍ਹ ਜਾਂਦੀ ਹੁੰਦੀ ਜਦੋਂ ਬਾਂਹ ਜੜਦੇ ਆ ਕਈ ਵਾਰੀ, ਠੀਕ ਹੈ। ਤੇ ਤੁਸੀਂ ਇੱਦਾਂ ਹੀ ਦੂਸਰੇ ਵਾਲੇ ਪਾਸੇ ਵੀ ਸਿਲਾਈ ਲਗਾ ਲਓ ਮੋਢੇ ਦੀ, ਮੋਢਾ ਜੋੜ ਲਓ। ਇਹ ਮੈਂ ਗੁੰਮ ਸਿਲਾਈ ਤਾਂ ਨਹੀਂ ਲਗਾਈ ਕਿਉਂਕਿ ਇਹ ਕੱਪੜਾ ਜਿਹੜਾ ਹੈਗਾ ਸੀ ਬਹੁਤ ਮੋਟਾ ਸੀਗਾ। ਹੁਣ ਦੇਖੋ ਫਿਟਿੰਗ ਵਾਲੀ ਸਿਲਾਈ ਤੁਸੀਂ ਕਿੱਦਾਂ ਲਗਾਉਣੀ ਆ, ਜਿਵੇਂ ਜਿਵੇਂ ਆਪਣੇ ਨਿਸ਼ਾਨ ਲੱਗੇ ਹੋਏ ਨਾ, ਇਹ ਅੱਧਾ ਇੰਚ ਘਟਾ ਕੇ ਤੁਸੀਂ ਇਹਦੇ ਉੱਪਰ ਸਿਲਾਈ ਲਗਾਉਣੀ ਆ, ਠੀਕ ਹੈ, ਜਿਹੜਾ ਆਪਾਂ ਘਟਾ ਕੇ ਲਗਾਇਆ ਹੋਇਆ। ਤੇ ਆਪਣੀ ਜਿਹੜੀ ਫਿਟਿੰਗ ਹੈਗੀ ਆ ਉਹ ਉਨੀ ਹੀ ਰਹਿ ਜੂਗੀ, ਮਤਲਬ ਗੁਲਾਈ ਦੇ ਵਿੱਚ ਹੀ ਤੁਸੀਂ ਜਿਵੇਂ ਜਿਵੇਂ ਆਪਾਂ ਨਿਸ਼ਾਨ ਲਗਾਏ ਹੋਏ ਨੇ ਉਸੇ ਹਿਸਾਬ ਨਾਲ ਦੇਖੋ ਜਿਵੇਂ ਮੈਂ ਮਸ਼ੀਨ ਚਲਾ ਰਹੀ ਹਾਂ, ਤੁਸੀਂ ਉਹਦੇ ਉੱਪਰ ਹੀ ਸਿਲਾਈ ਲਗਾਉਣੀ ਆ, ਠੀਕ ਹੈ। ਪਰਲੀ ਜਿਹੜਾ ਬਾਹਰ ਵਾਲੀ ਸਾਈਡ ਉੱਪਰ ਨਿਸ਼ਾਨ ਲੱਗਿਆ ਹੋਇਆ ਉਹ ਤੋਂ ਨਹੀਂ ਸਿਲਾਈ ਲਗਾਉਣੀ, ਜਿਹੜਾ ਅੰਦਰ ਘਟਾ ਕੇ ਲਗਾਇਆ ਹੋਇਆ ਉਹ ਤੋਂ ਲਗਾਉਣੀ ਹੁੰਦੀ ਆ, ਠੀਕ ਹੈ। ਤੇ ਇਦਾਂ ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਤੁਸੀਂ ਦੂਸਰੀ ਵਾਲੇ ਪਾਸੇ ਵੀ ਸਿਲਾਈ ਲਗਾ ਲੈਣੀ ਹੈ। ਹੁਣ ਦੇਖੋ ਜਦੋਂ ਮੈਂ ਕਟਿੰਗ ਕਰਦੀ ਹੁੰਦੀ ਹਾਂ, ਮੈਂ ਕੀ ਕਰਦੀ ਹਾਂ, ਮੈਂ ਮੂਹਰਲਾ ਪੱਲਾ ਜਿਹੜਾ ਹੁੰਦਾ ਉਹਨੂੰ ਘੱਟ ਕਰ ਦਿੰਦੀ ਹੁੰਦੀ ਹਾਂ ਅੱਧਾ ਪੌਣਾ ਇੰਚ, ਤਾਂ ਕਿ ਜਿਹੜਾ ਗਲਾ ਉਹ ਪਿੱਛੇ ਵਾਲੀ ਸਾਈਡ ਨਾ ਜਾਵੇ। ਦੇਖੋ ਜਦੋਂ ਆਪਾਂ ਇਹਦੀ ਬਾਂਹ ਜੜਨੀ ਆਪਾਂ ਨੂੰ ਕਨਫਿਊਜ਼ਨ ਹੁੰਦੀ ਆ ਕਿ ਕਿਵੇਂ ਜੜੀਏ। ਦੇਖੋ ਇਹਦੀ ਬਾਂਹ ਜਿਹੜੀ ਹੈਗੀ ਆਪਾਂ ਸੇਮ ਤਰੀਕੇ ਨਾਲ ਜੜਨੀ ਆ ਜਿਵੇਂ ਆਪਾਂ ਆਮ ਸੂਟਾਂ ਦੀ ਜੜਦੇ ਆ, ਕਿਉਂਕਿ ਇਹ ਸਿਰਫ ਜਦੋਂ ਆਪਾਂ ਇਹਨੂੰ ਨਾਪਾਂਗੇ ਉਦੋਂ ਹੀ ਲੱਗੂਗਾ ਆਪਾਂ ਨੂੰ ਕਿ ਪਿਛਲਾ ਪੱਲਾ ਜਿਹੜਾ ਹੈਗਾ ਉਹ ਵੱਧ ਆ, ਪਰ ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ ਸੂਟ ਨੂੰ, ਇਹ ਜਿਹੜੀ ਸਿਲਾਈ ਆ ਆਪਣੇ ਮੋਢੇ ਦੇ ਸੈਂਟਰ ਵਿੱਚ ਹੀ ਆਊਗੀ ਆਪਣੇ। ਜਦੋਂ ਆਪਾਂ ਵੇਅਰ ਕਰਾਂਗੇ ਸੂਟ ਨੂੰ, ਇਹ ਸਿਰਫ ਗਲੇ ਨੂੰ ਸੈੱਟ ਕਰਨ ਵਾਸਤੇ ਹੁੰਦੀ ਆ, ਕਿਉਂਕਿ ਗਲਾ ਤਾਂ ਆਪਣਾ ਆਲਰੇਡੀ ਪਿੱਛੇ ਜਾਂਦਾ ਹੀ ਹੁੰਦਾ। ਹੁਣ ਦੇਖੋ ਆਪਾਂ ਸੂਟ ਦਾ ਮੋਢਾ ਔਰ ਬਾਂਹ ਦਾ ਮੋਢਾ ਕਿਵੇਂ ਨਾਪਣਾ ਤਾਂ ਕਿ ਜਿਹੜੀ ਆਪਣੀ ਬਾਂਹ ਹੈਗੀ ਆ ਘਟੇ ਵਧੇ ਨਾ, ਠੀਕ ਹੈ। ਤੁਸੀਂ ਇੱਦਾਂ ਉੱਪਰੋਂ ਮੋਢੇ ਦੀ ਸਿਲਾਈ ਛੱਡ ਕੇ ਇੱਦਾਂ ਗੋਲ-ਗੋਲ ਇੰਚੀ ਟੇਪ ਘੁਮਾਉਣਾ ਤੇ ਦੇਖੋ ਜਿੰਨਾ ਵੀ ਤੁਹਾਡਾ ਆਊਗਾ ਤੁਸੀਂ ਬਾਂਹ ਦਾ ਮੋਢਾ ਜਿਹੜਾ ਹੈਗਾ ਓਨਾ ਹੀ ਰੱਖਣਾ, ਠੀਕ ਹੈ। ਇਹ 10 ਇੰਚ ਆ ਰਿਹਾ ਤੇ ਹੁਣ ਜਦੋਂ ਬਾਂਹ ਦਾ ਮੋਢਾ ਨਾਪਾਂਗੇ ਆਪਾਂ, ਉਹ ਵੀ ਆਪਾਂ 10 ਇੰਚ ਤੇ ਨਿਸ਼ਾਨੀ ਲਗਾਵਾਂਗੇ। ਹੁਣ ਦੇਖੋ ਇਹ ਮੇਰੀ ਬਾਂਹ ਹੈਗੀ ਆ, ਇਹਨੂੰ ਵੀ ਆਪਾਂ ਇੱਦਾਂ ਗੋਲਾਈ 'ਚ ਨਾਪਣਾ ਉੱਪਰੋਂ, ਉੱਪਰ ਵਾਲੀ ਸਾਈਡ ਤੋਂ ਤੁਸੀਂ ਇੱਦਾਂ ਰਾਊਂਡ ਰਾਊਂਡ ਘੁਮਾ ਲੈਣਾ ਇੰਚੀ ਟੇਪ ਨੂੰ, ਠੀਕ ਹੈ। ਜਿੱਥੇ ਤੁਹਾਡਾ 10 ਇੰਚ ਆ ਗਿਆ ਤੁਸੀਂ ਉੱਥੇ ਨਿਸ਼ਾਨ ਲਗਾ ਲਓ। ਤੁਹਾਡੀ ਜਿਹੜੀ ਬਾਂਹ ਹੈਗੀ ਆ ਉਹ ਕਦੇ ਵੀ ਵਧੂਗੀ ਘਟੂਗੀ ਨਹੀਂ, ਜਦੋਂ ਤੁਸੀਂ ਜੜੋਗੇ ਤੁਹਾਡੀ ਬਾਂਹ ਜਿਹੜੀ ਹੈਗੀ ਉਹ ਪਰਫੈਕਟ ਜੜੀ ਜਾਊਗੀ। ਫਿਰ ਤੁਸੀਂ ਇਸ ਤੋਂ ਬਾਅਦ ਇੱਥੇ ਸਿਲਾਈ ਲਗਾ ਲੈਣੀ ਆ। ਹੁਣ ਦੇਖੋ ਮੇਰੀ ਬਾਂਹ ਦੇ ਵਿੱਚ ਅੱਗੇ ਵਾਲੇ ਪਾਸੇ ਮਾਰਜਨ ਬਿਲਕੁਲ ਨਹੀਂ ਹੈਗਾ, ਇਸ ਲਈ ਮੈਂ ਇੱਦਾਂ ਪੱਟੀ ਦਾ ਜੋੜ ਲਗਾ ਲੂੰਗੀ ਮਾਰਜਨ ਲਈ, ਇਹਨੂੰ ਅੰਦਰਲੇ ਪਾਸੇ ਫਿਰ ਫੋਲਡ ਕਰੂੰਗੀ। ਪਹਿਲਾਂ ਤੁਸੀਂ ਕੀ ਕਰਨਾ, ਦੇਖੋ ਜਿਹੜੀ ਕਢਾਈ ਵਾਲੀ ਬਾਂਹ ਹੈਗੀ ਆ ਉਹਨੂੰ ਤੁਸੀਂ ਉੱਪਰ ਵਾਲੀ ਸਾਈਡ ਰੱਖਣਾ, ਜਿਹੜੀ ਪੱਟੀ ਹੈਗੀ ਆ ਉਹ ਨੀਚੇ ਵਾਲੀ ਸਾਈਡ ਰੱਖਣੀ ਆ, ਤਾਂ ਕਿ ਤੁਹਾਨੂੰ ਦਿਖਦਾ ਰਹੇ ਤੁਹਾਡੀ ਜਿਹੜੀ ਸਿਲਾਈ ਹੈਗੀ ਆ ਉਹ ਤੁਹਾਡੀ ਕਢਾਈ ਤੇ ਨਾ ਚੱਲੇ। ਤੁਸੀਂ ਬਾਂਹ ਉੱਪਰ ਵਾਲੀ ਸਾਈਡ ਰੱਖਣੀ ਆ। ਦੇਖੋ ਫਿਰ ਤੁਸੀਂ ਇਹਨੂੰ ਅੰਦਰ ਵਾਲੀ ਸਾਈਡ ਇੱਦਾਂ ਫੋਲਡ ਕਰ ਦੇਣਾ ਤੇ ਉੱਪਰ ਤੁਸੀਂ ਇਹਦੀ ਦਬਵੀਂ ਸਿਲਾਈ ਲਗਾ ਲੈਣੀ ਆ। ਹੁਣ ਦੇਖੋ ਇਹ ਵੈਲਵਟ ਦਾ ਸੂਟ ਆ, ਮੈਂ ਇਹਨੂੰ ਕੱਚਾ ਨਹੀਂ ਕਰੂੰਗੀ। ਜਦੋਂ ਆਪਾਂ ਬਾਂਹ ਕਰ ਲਈ, ਪੱਟੀ ਲਾ ਲਈ। ਤੇ ਮੈਂ ਇਹਨੂੰ ਕੱਚਾ ਨਹੀਂ ਕਰੂੰਗੀ, ਸਿਰਫ ਇੱਕ ਸੈਂਟਰ ਦੇ ਵਿੱਚ ਹੀ ਸਿਲਾਈ ਮਾਰੂੰਗੀ ਤਾਂ ਕਿ ਮੇਰੀ ਜਿਹੜੀ ਤਰਪਾਈ ਹੈਗੀ ਆ ਫਿਰ ਉਹ ਈਜ਼ੀ ਹੋ ਜੇ, ਠੀਕ ਹੈ। ਸਿਰਫ ਇੱਕ ਸੈਂਟਰ ਵਿੱਚ ਸਿਲਾਈ ਮਾਰੂੰਗੀ ਕਿਉਂਕਿ ਨਹੀਂ ਤਾਂ ਇਹ ਤੇ ਨਿਸ਼ਾਨ ਪੈ ਜਾਂਦੇ ਨੇ ਕੱਪੜੇ ਤੇ ਸੂਈ ਦੇ ਫਿਰ ਜਦੋਂ ਆਪਾਂ ਕੱਚਾ ਕਰਕੇ ਉਧੇੜਦੇ ਆ, ਠੀਕ ਹੈ ਜੀ। ਤੇ ਹੁਣ ਦੇਖੋ ਆਪਾਂ ਇਹਨੂੰ ਸਿਲਾਈ ਲਾ ਲਾਂਗੇ ਬਾਂਹ ਨੂੰ। ਜਿੰਨਾ ਵੀ ਤੁਹਾਡਾ ਮੂਹਰੋਂ ਪਹੁੰਚਾ ਹੈਗਾ ਤੁਸੀਂ ਰੱਖ ਕੇ ਉਹਨੂੰ 10 ਇੰਚ ਦੇ ਨਿਸ਼ਾਨ ਨਾਲ ਜਿਹੜਾ ਮੋਢੇ ਦਾ ਲਾਇਆ ਸੀ ਆਪਾਂ ਘੁਮਾ ਕੇ ਉਹ ਤੇ ਇਹਨੂੰ ਮਿਲਾ ਲਓ, ਠੀਕ ਹੈ। ਤੇ ਇਦਾਂ ਵਾਧੂ ਕੱਪੜੇ ਦੀ ਕਟਿੰਗ ਕਰ ਦਿਓ ਤੇ ਆਪਾਂ ਇੱਕ ਵਾਰ ਫੇਰ ਨਾਪ ਲੈਣਾ ਮੋਢਾ ਕਿ ਆਪਣਾ 10 ਹੀ ਆ ਰਿਹਾ। ਦੇਖੋ ਆਪਣਾ ਮੋਢਾ ਜਿਹੜਾ ਹੈਗਾ ਉਹ ਪੂਰਾ ਸਿਲਾਈ ਲਾ ਕੇ 10 ਆ ਰਿਹਾ, ਠੀਕ ਹੈ। ਤੇ ਇੱਥੇ ਸੈਂਟਰ ਦੇ ਵਿੱਚ ਤੁਸੀਂ ਕੱਟ ਲਗਾ ਲਓ ਬਾਂਹ ਦੇ। ਇਹ ਕੱਟ ਜਿਹੜਾ ਹੈਗਾ ਉੱਪਰ ਮੋਢੇ ਵਾਲੀ ਸਿਲਾਈ ਨਾਲ ਆਪਣਾ ਮਿਲਣਾ ਚਾਹੀਦਾ। ਬਾਂਹ ਨੂੰ ਤੁਸੀਂ ਸਿੱਧਾ ਰੱਖਣਾ, ਦੇਖੋ ਸ਼ਰਟ ਦੀ ਉਲਟੀ ਵਾਲੀ ਸਾਈਡ ਆ ਤੇ ਤੁਸੀਂ ਬਾਂਹ ਨੂੰ ਇਦਾਂ ਅੰਦਰ ਵਾਲੀ ਸਾਈਡ ਕਰ ਦੇਣਾ ਸੂਟ ਦੇ। ਤੇ ਜਿਹੜੀ ਇਹ ਸਿਲਾਈ ਹੈਗੀ ਜਦੋਂ ਲਾਉਣੀ ਆ, ਇਹ ਫਿਟਿੰਗ ਵਾਲਾ ਜਿਹੜਾ ਕੱਪੜਾ ਉਹਨੂੰ ਤਕੋਨਾ ਫੋਲਡ ਕਰ ਦੇਣਾ। ਫਿਰ ਤੁਸੀਂ ਇਦਾਂ ਬਾਂਹ ਘੁਮਾ ਘੁਮਾ ਕੇ ਨਾਪਣੀ ਆ, ਠੀਕ ਹੈ। ਤੇ ਆਪਾਂ ਦੇਖਣਾ, ਦੇਖੋ ਆਪਣਾ ਜਿਹੜਾ ਕੱਟ ਆ ਉਹ ਸੈਂਟਰ ਦੇ ਵਿੱਚ ਆ ਗਿਆ ਬਿਲਕੁਲ ਮੋਢੇ ਵਾਲੀ ਸਿਲਾਈ ਦੇ ਜਿਹੜਾ ਆਪਾਂ ਬਾਂਹ ਤੇ ਲਗਾਇਆ ਸੀ। ਤੇ ਤੁਸੀਂ ਇਹਨੂੰ ਘੁਮਾ ਕੇ ਨਾਪੋ, ਜੇ ਤੁਹਾਡੀ ਬਾਂਹ ਅੱਧਾ ਪੌਣਾ ਇੰਚ ਜਾਂ 1 ਇੰਚ ਵੱਧ ਆ ਗਈ, ਇਹਦਾ ਮਤਲਬ ਤੁਹਾਡੀ ਬਾਂਹ ਸਹੀ ਜੜੀ ਆਊਗੀ। ਦੇਖੋ ਹੁਣ ਇਹ ਸਿਲਾਈ ਤੋਂ ਮੇਰੀ ਬਾਂਹ ਜਿਹੜੀ ਹੈਗੀ ਉਹ ਵੱਧ ਗਈ ਹੈ, ਇਹਦਾ ਮਤਲਬ ਮੇਰੀ ਬਾਂਹ ਜਿਹੜੀ ਹੈਗੀ ਉਹ ਬਿਲਕੁਲ ਸਹੀ ਜੜੀ ਜਾਊਗੀ। ਤੇ ਤੁਸੀਂ ਇਦਾਂ ਅੱਧਾ ਪੌਣਾ ਇੰਚ ਤੁਹਾਡੀ ਬਾਂਹ ਜਿਹੜੀ ਹੈਗੀ ਉਹ ਵੱਧ ਆਉਣੀ ਚਾਹੀਦੀ ਆ, ਫਿਰ ਤੁਹਾਡੀ ਬਾਂਹ ਸਹੀ ਜੜੀ ਜਾਂਦੀ ਹੁੰਦੀ ਆ। ਤੇ ਹੁਣ ਆਪਾਂ ਇਹਦੀ ਸਿਲਾਈ ਲਗਾ ਲਾਂਗੇ। ਦੇਖੋ ਤੁਸੀਂ ਇਦਾਂ ਕੱਪੜੇ ਨੂੰ ਤਕੋਨਾ ਫੋਲਡ ਕਰ ਦਿਓ ਜਿਹੜਾ ਬਾਂਹ ਦੇ ਅੰਦਰ ਆਪਾਂ ਮਾਰਜਨ ਵਾਸਤੇ ਕੱਪੜਾ ਸੀ। ਤੁਸੀਂ ਕੀ ਕਰਨਾ, ਦੋਨੋਂ ਕੱਪੜਿਆਂ ਨੂੰ ਬਿਲਕੁਲ ਢਿੱਲਾ ਛੱਡ ਕੇ ਸਿਲਾਈ ਲਗਾਉਣੀ ਆ, ਠੀਕ ਹੈ, ਕਸਣਾ ਨਹੀਂ ਹੈਗਾ ਬਿਲਕੁਲ ਵੀ। ਹੁਣ ਦੇਖੋ ਜਿਹੜਾ ਆਪਣਾ ਮੋਢੇ ਵਾਲਾ ਕੱਟ ਸੀਗਾ ਉਹ ਬਿਲਕੁਲ ਸੈਂਟਰ ਦੇ ਵਿੱਚ ਆ ਗਿਆ ਮੋਢੇ ਵਾਲੀ ਸਿਲਾਈ ਦੇ। ਬਾਂਹ ਵਾਲਾ ਜਿਹੜਾ ਕੱਟ ਸੀਗਾ ਉਹ ਮੋਢੇ ਵਾਲੀ ਸਿਲਾਈ ਦੇ ਬਿਲਕੁਲ ਨਾਲ ਮੈਚ ਹੋ ਗਿਆ ਆਪਣਾ। ਇਸੇ ਹਿਸਾਬ ਨਾਲ ਬਾਂਹ ਜਿਹੜੀ ਹੈਗੀ ਆਪਣੀ ਸੈਂਟਰ ਵਿੱਚ ਰਹਿੰਦੀ ਆ ਬਿਲਕੁਲ। ਤੇ ਤੁਸੀਂ ਇਦਾਂ ਬਿਲਕੁਲ ਨਹੀਂ ਖਿੱਚਣਾ ਕੱਪੜੇ ਨੂੰ, ਹਲਕੇ ਹੱਥ ਨਾਲ ਹੀ ਸਿਲਾਈ ਲਗਾਉਣੀ ਆ। ਤੇ ਦੇਖੋ ਆਪਣੀ ਜਿਹੜੀ ਬਾਂਹ ਹੈਗੀ ਉਹ ਫਿਨਿਸ਼ਿੰਗ ਦੇ ਵਿੱਚ ਜੜ ਕੇ ਰੈਡੀ ਹੋ ਗਈ ਆ, ਕੋਈ ਇਹਦੇ ਵਿੱਚ ਬਲ ਨਹੀਂ ਆਇਆ ਤੇ ਕੋਈ ਖਿਚਾਵ ਨਹੀਂ ਆਇਆ। ਤੇ ਦੇਖੋ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਬਾਂਹ ਹੈਗੀ ਉਹ ਬਹੁਤ ਸੋਹਣੇ ਤਰੀਕੇ ਨਾਲ ਜੜੀ ਗਈ ਆ। ਹੁਣ ਤੁਸੀਂ ਚਾਕ ਵਗੈਰਾ ਜਿਵੇਂ ਫੋਲਡ ਕਰਨੇ ਨੇ ਤੁਸੀਂ ਉਵੇਂ ਨਿਸ਼ਾਨ ਲਗਾ ਲਓ। ਚਾਕ ਫੋਲਡ ਕਰਨੇ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਹੋਇਆ ਕਿ ਕਿਵੇਂ ਫੋਲਡ ਕਰਨੇ ਨੇ। ਤੁਸੀਂ ਇਦਾਂ ਪਹਿਲਾਂ ਚਾਰੇ ਪੱਲਿਆਂ ਤੇ ਨਿਸ਼ਾਨ ਲਗਾ ਲੈਣੇ ਨੇ, ਫਿਰ ਉੱਥੋਂ ਤੁਸੀਂ ਚਾਕ ਫੋਲਡ ਕਰ ਲੈਣੇ ਨੇ, ਠੀਕ ਹੈ ਜੀ। ਤੇ ਦੇਖੋ ਆਪਣੀ ਜਿਹੜੀ ਕੁੜਤੀ ਹੈਗੀ ਆ ਉਹ ਫਿਨਿਸ਼ਿੰਗ ਨਾਲ ਬਣ ਕੇ ਰੈਡੀ ਹੋ ਗਈ ਆ। ਤੇ ਦੇਖੋ ਜਦੋਂ ਆਪਾਂ ਇਹਨੂੰ ਨਾਪਦੇ ਆ, ਇਹ ਉਦੋਂ ਹੀ ਸਿਰਫ ਅੱਧਾ ਅੱਧਾ ਇੰਚ ਆਪਾਂ ਨੂੰ ਮੂਹਰਲੇ ਪਾਸੇ ਨੂੰ ਦਿਖਾਉਂਦਾ ਗਲਾ, ਜਦੋਂ ਆਪਾਂ ਇਹਨੂੰ ਵੇਅਰ ਕਰਾਂਗੇ ਬਿਲਕੁਲ ਸੈਂਟਰ ਦੇ ਵਿੱਚ ਆਊਗਾ। ਇਸ ਲਈ ਆਪਾਂ ਨੂੰ ਬਾਂਹ ਜਿਹੜੀ ਹੈਗੀ ਉਹ ਜਿਵੇਂ ਆਪਾਂ ਦੂਸਰੇ ਸੂਟ ਦੀ ਜੜਦੇ ਆ ਉਵੇਂ ਹੀ ਜੜਨੀ ਹੁੰਦੀ ਹੈ ਇਹਦੀ ਬਾਂਹ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ।